ਦੀ ਗਰਮੈਸ਼ ਹੈ ਜਿਹੜੀ, ਪਾਰਾ ਹੈ ਬੜਾ ਤੇਜ਼ ਹਾਈ ਚੜ੍ਹਦਾ ਜਾ ਰਿਹਾ, ਉਵੇਂ ਹੀ ਲੋਕ ਸਭਾ ਇਲੈਕਸ਼ਨਾਂ ਨੂੰ ਲੈ ਕੇ ਸਿਆਸੀ ਸਰਗਰਮੀਆਂ ਦਾ ਜਿਹੜਾ ਪਾਰਾ ਹੈ ਉਹ ਵੀ ਤੇਜ਼ ਹੁੰਦਾ ਜਾ ਰਿਹਾ। ਜਿਵੇਂ ਜਿਵੇਂ ਇਹ ਤਰੀਕ ਹੈ ਜਿਹੜੀ ਇੱਕ ਜੂਨ ਨੇੜੇ ਆਂਦੀ ਜਾ ਰਹੀ ਹੈ, ਹਰ ਸਿਆਸੀ ਪਾਰਟੀਆਂ ਬਦਲਾ ਇੱਕ ਦੂਜੇ ਪਾਰਟੀਆਂ ਦੇ ਵਿੱਚ ਜਿਹੜਾ ਜਾਣ ਦਾ ਸਿਲਸਿਲਾ ਐਵੇਂ ਜਿਉਂ ਜਾਰੀ ਹੈ। ਲੇਕਿਨ ਜੇਕਰ ਅੱਜ ਸੰਗਰੂਰ ਹਲਕੇ ਦੀ ਗੱਲ ਕਰੀਏ ਤਾਂ ਕੁਝ ਮੇਰੇ ਨਾਲ ਅਜਿਹੇ ਨੌਜਵਾਨ ਨੇ ਜਿਨ੍ਹਾਂ ਨੇ ਇਸ ਵਾਰ ਪਹਿਲੀ ਵਾਰ ਵੋਟ ਹੈ ਜਿਹੜੀ ਪਾਉਣੀ ਹੈ। ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਣੀ ਹੈ ਜੀ।
ਅਹ ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਉੱਨੀ ਸਾਲ ਦੀ।
ਵੋਟ ਬਣ ਗਈ ਹੈ?
ਹਾਂ ਜੀ।
ਪਹਿਲਾਂ ਵੀ ਪਾਈ ਹੈ?
ਪਹਿਲਾਂ ਪਾਈ ਹੈ।
ਤੇ ਹੁਣ ਕਿਵੇਂ ਦੇਖਦੇ ਹੋ, ਕਿਵੇਂ ਦਾ ਸਿਆਸੀ ਮਾਹੌਲ ਹੈ?
ਮੈਂ ਤਾਂ ਨਹੀਂ ਪਤਾ ਜੀ ਹੁਣ ਤਾਂ।
ਵੋਟ ਕਰਦੇ
ਉਹ ਤਾਂ ਘਰ ਨੂੰ ਪਤਾ ਜੀ।
ਹੈ?
ਘਰ ਨੂੰ ਪਤਾ।
ਸਰਕਾਰ ਨੇ ਕੁਝ ਕੀਤਾ ਤੁਹਾਡੇ ਲਈ?
ਸਰਕਾਰ ਤਾਂ ਕੀ ਕਰਦੀ ਹੈ?
ਕਹਿੰਦੇ ਤਿੰਨ ਸੌ ਯੂਨਿਟ ਫਰੀ ਕਰਤਾ, ਫਰਕ ਪਊਗਾ ਨਹੀਂ ਇਹਦੇ ਨਾਲ?
ਕੀ ਪਤਾ ਹੈ।
ਨੌਕਰੀਆਂ ਦੇ ਰਹੀ ਹੈ?
ਅਸੀਂ ਤਾਂ ਦਿਹਾੜੀ ਕਰਦੇ ਹਾਂ ਵੀਰੇ, ਹਜੇ ਦਿਹਾੜੀ ਕਰਕੇ ਖਾਂਦੇ ਹਾਂ ਜੀ।
ਦਿਹਾੜੀ ਕਰਕੇ ਖਾਂਦੇ ਹੋ, ਦਿਹਾੜੀ ਵਾਸਤੇ ਕੁਝ ਕੀਤਾ?
ਨਾ, ਕੁਛ ਨਹੀਂ ਕੀਤਾ।
ਫਿਰ ਕਿਵੇਂ ਦੀ ਲੱਗਦੀ ਹੈ ਸਰਕਾਰ?
ਕੋਈ ਫਾਇਦਾ ਨਹੀਂ।
ਅਕਾਲੀ ਸਰਕਾਰ ਨੂੰ ਕਿਵੇਂ ਦਾ ਮੰਨਦੇ ਹੋ?
ਕੋਈ ਪਤਾ ਨਹੀਂ, ਪਤਾ ਪਤਾ ਹੀ।
ਵਿਸ਼ਾਲ ਜੀ।
ਚੋਣ ਸ- ਲੋਕ ਸਭਾ ਦੀ ਜਿਹੜੀ ਚੋਣ ਆ ਗਈ, ਕਿਵੇਂ ਦੇਖਦੇ ਹੋ ਇਸ ਨੂੰ? ਪਹਿਲੀ ਵਾਰ ਵੋਟ ਪਾਉਣ ਜਾ ਰਹੇ ਹੋ।
ਵੋਟ ਤਾਂ ਜੀ ਦੇਖ ਰਹੇ ਹਾਂ ਸਰਕਾਰ ਜਿਹੋ ਜੀ ਚੱਲ ਰਹੀ ਹੈ ਜੀ, ਬਾਕੀ ਅਕਾਲੀਆਂ ਦੀ ਸਰਕਾਰ ਵਧੀਆ ਸੀਗੀ ਜੀ। ਉਹਨਾਂ ਦੇ ਉਹਨਾਂ ਦੇ ਡਿਪੂ ਡਾਪੂਆਂ ਕੰਨੀ ਵੀ ਵਧੀਆ ਸੀਗੀ ਜੀ, ਰਾਸ਼ਨ ਪਾਣੀ ਕੰਨੀ ਵੀ ਵਧੀਆ ਸੀਗੀ ਜੀ।
ਕਿਸ ਗੱਲੋਂ ਵਧੀਆ ਸੀ?
ਭਗਵੰਤ ਮਾਨ ਦੀ ਸਰਕਾਰ ਨੇ ਕੁਛ ਨਹੀਂ ਕਰਿਆ ਹੈਗਾ ਜੀ।
ਕਹਿੰਦੇ ਦੋ ਰੁਪਏ ਕਿਲੋ ਵਾਲੀ ਤਾਂ ਕਣਕ ਹੁਣ ਵੀ ਆ ਰਹੀ ਹੈ।
ਹੁਣ ਆ ਤਾਂ ਰਹੀ ਹੈ ਜੀ ਵੈਸੇ, ਪਰ ਮਿਲ ਤਾਂ ਨਹੀਂ ਰਹੀ ਹੈਗੀ ਜੀ ਡਿਪੂਆਂ 'ਚ।
ਕੀ ਗੱਲ ਹੋ ਗਈ ਇਹ ਜੀ, ਕਿਉਂ ਨਹੀਂ ਮਿਲ ਰਹੀ?
ਹੁਣ ਇਹ ਤਾਂ ਸਰਕਾਰ ਨੂੰ ਪਤਾ ਹੀ, ਸਾਨੂੰ ਤਾਂ ਕੀ ਪਤਾ ਜੀ।
ਨਹੀਂ, ਇਹੋ ਜਿਹੇ ਕਿਹੜੇ ਅੜਿੱਕਾ ਲੱਗ ਰਿਹਾ ਵਿੱਚ ਜਿਹੜਾ ਲੋਕਾਂ ਨੂੰ ਨਹੀਂ ਮਿਲ ਰਹੀ?
ਨਹੀਂ, ਇਹਦਾ ਇਸ ਬਾਰੇ ਤਾਂ ਆਪਾਂ ਨੂੰ ਪਤਾ ਨਹੀਂ ਹੈਗਾ ਜੀ, ਪਰ
ਅਕਾਲੀਆਂ ਵੇਲੇ ਕੀ ਕੁਛ ਖਾ- ਲੋਕਾਂ ਨੂੰ ਮਿਲਦਾ ਸੀ?
ਬਹੁਤ ਕੁਛ ਮਿਲਦਾ ਸੀ ਜੀ।
ਫਿਰ ਵੀ ਕੀ ਕੁਛ ਮਿਲਦਾ ਸੀ?
ਰਾਸ਼ਨ ਮਿਲਦਾ ਹੁੰਦਾ ਸੀ, ਤੇਲ ਤੂਲ ਵਗੈਰਾ ਵੀ ਸਾਰਾ ਕੁਛ ਮਿਲਦਾ ਹੁੰਦਾ ਸੀ ਜੀ, ਅਸੀਂ ਲੈ ਕੇ ਵੀ ਆਏ ਹਾਂ।
ਤੇ ਹੁਣ ਜਿਹੜਾ ਕ- ਕਹਿੰਦੇ ਨੇ ਵੀ ਤਿੰਨ ਸੌ ਯੂਨਿਟ ਫ੍ਰੀ ਕਰਤੀ,
ਉਹ ਤਾਂ ਹੈਗੀ ਹੈ ਜੀ, ਯੂਨਿਟ ਤਾਂ ਹੈਗੀ ਹੈ ਜੀ ਫ੍ਰੀ।
ਉਹਦੇ ਨਾਲ ਫਾਇਦਾ ਹੋਇਆ ਕੁਛ?
ਫਾਇਦਾ ਜੀ ਥੋੜ੍ਹਾ ਬਹੁਤਾ ਜੀ, ਯੂਨਿਟ ਯੂਨਿਟ ਨਾਲ ਕੀ ਬਣਦਾ ਜੀ।
ਰੁਜ਼ਗਾਰ ਕੋਈ ਮਿਲਿਆ?
ਰੁਜ਼ਗਾਰ ਨਹੀਂ ਹੈਗਾ ਜੀ ਕੋਈ ਵੀ।
ਅੱਜ ਦੀ ਨੌਜਵਾਨੀ ਉਹ ਕਹਿੰਦੇ ਵੀ ਅਸੀਂ ਪੰਤਾਲੀ ਹਜ਼ਾਰ ਨੌਕਰੀ ਦੇ ਦਿੱਤੀ।
ਨਹੀਂ ਜੀ, ਕੋਈ ਨੌਕਰੀ ਨਹੀਂ ਹੈਗੀ ਉਰੇ, ਕੋਈ ਨਹੀਂ ਲੱਗਿਆ ਹੈਗਾ। ਆਪਾਂ ਮੂਨਕ 'ਚ ਤਾਂ ਕੋਈ ਲੱਗ ਨਹੀਂ ਰਿਹਾ ਇੰਨਾ ਕੋਈ।
ਕਾਂਗਰਸ ਦਾ ਕੀ ਹਾਲ ਹੈ? ਕਾਂਗਰਸ ਖਹਿਰਾ ਕਹਿੰਦਾ ਵੀ ਮੈਂ ਲੋਕ ਅਸੀਂ ਲੋਕਾਂ ਦੇ ਕੰਮ ਕੀਤੇ ਨੇ।
ਉਹਨਾਂ ਦਾ ਤਾਂ ਨਹੀਂ ਕੁਛ ਕਹਿ ਸਕਦੇ ਜੀ ਕਾਂਗਰਸ ਬਾਰੇ। ਅਸੀਂ ਘੱਟ।
ਘੁੰਮਣ ਆਏ ਹੋ,
ਹਾਂ, ਸਾਰੇ ਕਿਤੇ ਨਹੀਂ।
ਲੱਗਦਾ ਨਹੀਂ ਇਲੈਕਸ਼ਨ ਆ ਗਏ ਹੁਣ ਵੋਟਾਂ ਵਾਲੇ ਨਹੀਂ ਆਉਂਦੇ ਘਰ?
ਹਾਂ, ਸਾਡੇ ਘਰ
ਸਰਕਾਰ ਨੇ ਕੁਛ ਕੀਤਾ?
ਕੁਛ ਨਹੀਂ ਕੀਤਾ ਸਾਡੇ ਸਰਕਾਰ ਨੇ।
ਇਹ ਤਾਂ ਕਹਿੰਦੇ ਅਸੀਂ ਲੋਕਾਂ ਨੂੰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕਰਤੀ।
ਬਿਜਲੀ ਤਾਂ ਕੀਤੀ ਨਹੀਂ, ਹੋਰ ਤਾਂ ਕੁਛ ਨਹੀਂ ਦਿੱਤਾ ਕਿਸੇ ਨੂੰ।
ਕਹਿੰਦੇ ਪੰਤਾਲੀ ਹਜ਼ਾਰ ਨੌਕਰੀਆਂ ਵੀ ਦੇਤੀਆਂ ਨੌਜਵਾਨਾਂ ਨੂੰ।
ਇਹ ਨਹੀਂ ਕਿਸੇ ਨੂੰ ਨਹੀਂ।
ਹਜ਼ਾਰ ਰੁਪਇਆ ਮਿਲਿਆ ਜਿਹੜਾ ਕਹਿੰਦੇ ਸੀ ਖਾਤੇ ਪਾਵਾਂਗੇ?
ਨਾ, ਨਹੀਂ ਮਿਲਿਆ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਅਸੀਂ ਕੁਛ ਕਰਿਆ ਹੀ ਨਹੀਂ ਬੇਟੇ ਸਰਕਾਰ ਬਾਰੇ, ਐਵੇਂ ਫਿਰ ਝੂਠ ਬੋਲੀਏ। ਸਾਡਿਆਂ ਨੇ ਨਾ ਕੋਈ ਮਿਲਿਆ ਨਾ ਕੁਛ ਕਰਿਆ।
ਅਕਾਲੀ ਕਹਿੰਦੇ ਕਹਿੰਦੇ ਅਸੀਂ ਬਹੁਤ ਵਧੀਆ ਕੁਝ ਕੀਤਾ ਸੀ ਸਾਡੇ ਟਾਈਮ।
ਉਹ ਪੁੱਤਰ, ਮੈਂ ਬਿਮਾਰ ਆ, ਮੇਰੇ ਕੋਲ।
ਅਸੀਂ ਆਪਣੀ ਦੱਸਾਂਗੇ, ਅਸੀਂ ਬੀਜੇਪੀ ਨੂੰ ਵੋਟ ਪਾਵਾਂਗੇ।
ਨਹੀਂ, ਬੀਜੇਪੀ ਨੂੰ ਵੋਟ ਪਾਉਂਗੇ, ਆਮ ਆਦਮੀ ਨੇ ਕੁਝ ਕੀਤਾ ਨਹੀਂ ਸਰਕਾਰ ਨੇ, ਮੌਜੂਦਾ ਸਰਕਾਰ ਨੇ?
ਨਹੀਂ, ਜਿੰਨਾ ਇਹਨਾਂ ਕੋਲ ਹੋ ਸਕਿਆ ਉਹਨਾਂ ਨੇ ਕੀਤਾ, ਜ਼ਿਆਦਾ ਨਹੀਂ ਕੀਤਾ।
ਬੀਜੇਪੀ ਇਹੋ ਜਿਹਾ ਕੀ ਕਰਕੇ ਲਿਆ ਤਾਂ ਜਿਹੜਾ ਆਪਾਂ ਬੀਜੇਪੀ ਨੂੰ ਵੋਟ ਦੇ ਰਹੇ?
ਕੁਦਰਤੀ ਆਪਣੀ ਪਾਰਟੀ ਹੁੰਦੀ ਹੈ ਪਹਿਲੇ ਦਿਨੋਂ, ਇਸ ਕਰਕੇ।
ਤੇ ਕਾਂਗਰਸ ਵੀ ਕਹਿੰਦੀ ਹੈ ਅਸੀਂ ਹਿੰਦੂ ਪੱਖੀ ਹਾਂ।
ਹਿੰਦੂ ਪੱਖੀ ਤਾਂ ਹੈਗੇ ਨੇ, ਬਾਕੀ ਉਹਨਾਂ ਦੀ ਹਵਾ ਨਹੀਂ ਹੈ ਹੁਣ ਐਤਕੀ।
ਜਿਹੜਾ ਹਰ ਜਗ੍ਹਾ ਤੇ ਕਿਸਾਨਾਂ ਵੱਲੋਂ ਬੀਜੇਪੀ ਦਾ ਵਿਰੋਧ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿੰਦੇ।
ਕਿਵੇਂ ਦਾ ਲੱਗਦਾ, ਠੀਕ ਹੈ ਜਾਂ ਗਲਤ ਹੈ?
ਗਲਤ ਹੈ, ਉਹਨਾਂ ਨੂੰ ਹੱਕ ਤਾਂ ਮਿਲਣਾ ਚਾਹੀਦਾ ਹੈ ਕਿਸਾਨਾਂ ਨੂੰ ਵੀ, ਮੰਨਣੀ ਚਾਹੀਦੀ ਸੀ ਉਹਨਾਂ ਦੀ, ਕੁਛ ਨਾ ਕੁਛ ਕਰਦੇ ਕਿਸਾਨਾਂ ਵਾਸਤੇ। ਜਿਹੜਾ ਕੀਤਾ ਨਹੀਂ ਇਹਨਾਂ ਨੇ ਫਿਰ।
ਇਹਦੇ ਨਾਲ ਫਰਕ ਪਏਗਾ ਕੁਛ?
ਹਾਂਜੀ ਹਾਂ, ਫਰਕ ਪਏਗਾ,
ਜਿਵੇਂ ਕਹਿੰਦਾ ਮੋਦੀ ਇਸ ਵਾਰ ਚਾਰ ਸੌ ਪਾਰ ਹੋ ਜਾਏਗਾ, ਹੋ ਜਾਏਗਾ?
ਲਗਭਗ ਨੇੜੇ ਹੋ ਜਾਏਗਾ।
ਅੱਗੇ ਤੋਂ ਕੀ ਉਮੀਦਾਂ ਰੱਖਦੇ ਹੋ ਬੀਜੇਪੀ ਤੋਂ?
ਜੇ ਸਹੀ ਕੰਮ ਕਰਨਗੇ ਤਾਂ ਵੋਟ ਮਿਲਣਗੇ।
ਕਿਹੜੇ ਕਿਹੜੇ ਕੰਮ ਜਾਣੀ ਕਿ ਇਹਨਾਂ ਤੋਂ ਉਮੀਦਾਂ ਨੇ ਵੀ ਇਹ ਹੋਣੀਆਂ ਚਾਹੀਦੀਆਂ?
ਇੱਕ ਤਾਂ ਇਹਨਾਂ ਦਾ ਐਮ ਐਸ ਪੀ ਪਾਸ ਹੋਣਾ ਚਾਹੀਦਾ ਹੈ ਕਿਸਾਨਾਂ ਦਾ ਸਭ ਤੋਂ ਪਹਿਲਾਂ ਤਾਂ। ਬਾਕੀ ਜਿਹੜੇ ਕੰਮ ਕਰਨ ਵਾਲੇ ਨੇ ਕਰਨਗੇ ਤਾਂ ਅੱਗੇ ਆ ਜਾਣਗੇ, ਨਹੀਂ ਤੇ ਆਉਂਦੇ ਨਹੀਂ।
ਰਾਮ ਮੰਦਿਰ ਨੂੰ ਕਿਵੇਂ ਦੇਖਦੇ ਹੋ? ਰਾਮ ਮੰਦਿਰ ਦੀ ਉਸਾਰੀ ਹੋਈ ਹੈ।
ਅੱਛਾ ਕੰਮ ਕੀਤਾ ਉਹਨਾਂ ਨੇ, ਬੀਜੇਪੀ ਨੇ।
ਕੋਈ ਵੀ ਨਹੀਂ ਬੋਲਣਾ।
ਨਹੀਂ, ਵੈਸੇ ਕਿਵੇਂ ਲੱਗਦਾ ਚੋਣਾਂ ਦਾ ਮਾਹੌਲ ਹੈ ਜਿਹੜਾ, ਉਹ ਕਿਵੇਂ ਲੱਗਦਾ ਇਸ ਵੇਲੇ?
ਠੀਕ ਹੈ ਜੀ, ਜੀ ਚੱਲਦਾ ਠੀਕ ਹੈ ਹੁਣ। ਹਾਂ,
ਜਿਵੇਂ ਮੌਜੂਦਾ ਸਰਕਾਰ ਨੇ ਕੁਝ ਕੀਤਾ,
ਆਜੋ ਤਾਂ ਪਤਾ ਹੀ ਹੈ ਸਭ ਨੂੰ ਕਿੰਨਾ ਕੁ ਕੀਤਾ ਹੈ। ਹਾਂਜੀ,
ਜਿਵੇਂ ਤਿੰਨ ਸੌ ਯੂਨਿਟ ਕਹਿੰਦੇ ਨੇ ਬਿਜਲੀ ਮਾਫ ਕੀਤੀ ਹੈ, ਨੌਜਵਾਨਾਂ ਨੂੰ ਨੌਕਰੀ ਦਿੱਤੀ ਹੈ, ਕਿੰਨਾ ਕੁ ਫਾਇਦਾ ਹੋਣ ਵਾਲਾ ਇਸ ਨਾਲ?
ਹਾਂ ਹਾਂ ਹਾਂ, ਉਹ ਤਾਂ ਹੋ ਗਿਆ ਫਾਇਦਾ ਜੀ, ਬਹੁਤ ਹੋਇਆ ਫਾਇਦਾ।
ਤੇ ਅਕਾਲੀ ਦਲ ਵੀ ਕਹਿੰਦੀ ਅਸੀਂ ਬਹੁਤ ਕੁਝ ਕੀਤਾ ਹੈ।
ਉਹ ਵੀ ਆਪਣੇ ਟਾਈਮ ਨਾਲ ਕਰ ਗਏ ਹਨ, ਜਿੰਨਾ ਕੁ ਕਰ ਗਏ ਹਨ ਉਹ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਪਰ ਇਹ ਤਾਂ ਚਲੋ ਆਹ ਕੰਮ ਤੇ ਚੰਗੇ ਕੀਤੇ ਨੇ ਦੋ ਤਿੰਨ ਬੰਨ, ਜਿਵੇਂ ਘੱਗਰ ਦੇ ਬੰਨ ਬੰਨ ਤੇ ਬਿਜਲੀ ਚੰਗੀ ਆ ਗਈ, ਯਾਰ ਕੰਮ ਚੰਗੇ।
ਅਕਾਲੀ ਦਲ ਤੇ ਢੀਂਡਸਿਆਂ ਦੀ ਆਪਸ ਚ ਤੜਫੜ ਫੇਰ ਹੋ ਗਈ, ਕਿਵੇਂ ਦੇਖਦੇ ਹੋ ਇਸ ਨੂੰ?
ਉਹਦੇ ਉਹਦੇ ਬਾਰੇ ਜੀ ਆਪਾਂ ਨੂੰ ਤਾਂ ਕੀ ਪਤਾ ਹੁਣ ਜੱਟ ਹੋਈ ਹੈ।
ਨਹੀਂ, ਇਹ ਇਹਨਾਂ ਨੂੰ ਇਕੱਠੇ ਰਹਿਣ ਦੀ ਲੋੜ ਹੈ ਜਾਂ ਨਹੀਂ ਲੋੜ ਹੈ?
ਇਕੱਠੇ ਰਹਿਣ ਦੀ ਲੋੜ ਇਹਨਾਂ ਨੂੰ ਤਾਂ ਹੀ ਬਣੇਗਾ ਕੁਛ,
ਅੱਜ ਕਿੰਨੇ ਪੈਸੇ ਹੋ ਗਏ? ਤੇਤੀ ਤੋਂ ਆ ਗਈ ਸੀ ਬਿਆਲੀ ਬਿਆਲੀ ਹੋ ਗਿਆ।
ਹੁਣ ਢੀਂਡਸਾ ਰੁੱਸਿਆ ਬੈਠਾ ਹੈ, ਕਿਵੇਂ ਦੇਖਦੇ ਹੋ? ਲੱਗਦਾ ਉਹਨੂੰ ਮੰਨ ਜਾਣਾ ਚਾਹੀਦਾ?
ਮੰਨ ਜਾਣਾ ਚਾਹੀਦਾ ਜੀ।
ਠੀਕ।
ਫਿਰ ਕੀ ਹੋ ਸਕਦਾ ਜੇ ਮੰਨ ਵੀ ਗਿਆ?
ਫਿਰ ਤਾਂ ਕੱਢੇਗੀ ਸੀਟ ਜੇ ਮੰਨ ਗਿਆ ਤਾਂ। ਇੱਥੇ ਬਥੇਰੀ ਉਹਦੀ ਸਪੋਰਟ ਆ, ਇੱਥੇ ਇੱਥੇ ਕੰਮ ਬਹੁਤ ਕਰੇ ਨੇ ਉਹਨੇ, ਢੀਂਡਸੇ ਨੇ ਵੀ। ਹੂੰ ਇਸ ਏਰੀਏ 'ਚ, ਲਹਿਰੇ ਹਲਕੇ 'ਚ ਬਹੁਤ ਕੰਮ ਕੀਤੇ ਨੇ।
ਕਾਂਗਰਸ ਦਾ ਕੀ ਹਾਲ ਰਹੇਗਾ? ਖਹਿਰਾ ਹੈ,
ਖੈਰੇ ਨਾਲ ਤੇ ਕਦੀ ਆਪਾਂ ਦੇਖੀ ਹੀ ਨਹੀਂ ਉਹਨੂੰ, ਨਾ ਕਦੀ ਆਇਆ ਇੱਥੇ ਆਇਆ ਇਸ
ਬੀਬੀ ਭੱਠਲ ਵੀ ਕਹਿੰਦੀ ਹੈ ਅਸੀਂ ਬਹੁਤ ਕੰਮ ਕਰਤੇ ਹਲਕੇ ਦੇ ਕਾਫੀ।
ਨਾ, ਕੋਈ ਕੰਮ ਨਹੀਂ ਕੀਤਾ ਤਾਂ ਤਾਂ ਮੁੜ ਕੇ ਆਈ ਨਹੀਂ।
ਇਸ ਵਾਰ ਜਾਣੀ ਕਿ ਲੋਕ ਸਭਾ ਚੋਣਾਂ ਹੋਣੀਆਂ ਨੇ, ਕਿਸਾਨਾਂ ਦੇ ਨਾਲ ਜਿਹੜੀ ਕਹਿੰਦੇ ਨੇ ਬੀਜੇਪੀ ਦੀ ਧੱਕੇਸ਼ਾਹੀ ਹੋਈ ਹੈ, ਕਿਵੇਂ ਦੇਖਦੇ ਹੋ ਇਸ? ਕੀ ਮੈਂ ਐਮਐਸਪੀ ਮਿਲਣੀ ਚਾਹੀਦੀ ਹੈ?
ਹਾਂ, ਕਹਿੰਦੇ ਹਾਂ ਬਣੀ ਗਈ।
ਕਾਹਨੂੰ ਖਵਾਈ ਜਾਂਦੇ ਹੋ ਸਾਥੋਂ?
ਤੁਸੀਂ
ਠੀਕ, ਜੋ ਕੁਝ ਹੈ ਠੀਕ, ਸਭ ਕੁਝ ਠੀਕ ਹੀ ਹੈ।
ਨਹੀਂ, ਜਿਹੜੇ ਕਿਸਾਨਾਂ ਨੇ ਇੰਨਾ ਚਿਰ ਤੋਂ ਧਰਨੇ ਲਾ ਰੱਖੇ ਨੇ, ਚੰਗੇ ਲਾ ਰੱਖੇ ਨੇ ਜਾਂ ਉਹ ਗਲਤ ਨੇ?
ਚੰਗੇ ਨੂੰ ਲਾ ਰੱਖਦੇ ਹੁਣ ਮਾੜੇ ਨੂੰ ਕੌਣ ਲਾਉਂਦਾ?
ਔਰ ਕੌਣ ਬਹਿੰਦਾ ਘਰੋਂ ਵਿਹਲਾ?
ਉਂਝ ਕਿਹੜਾ ਵਿਹਲਾ ਕੋਈ ਘਰੋਂ ਹੈ? ਕੋਈ ਵਿਹਲਾ? ਚੰਗੇ ਵਾਸਤੇ ਹੀ ਲਾਉਂਦੇ ਨੇ ਵੀ ਸਾਡਾ ਕੋਈ ਫਾਇਦਾ ਹੋਵੇ, ਕੋਈ ਸਾਨੂੰ ਸਹੂਲਤਾਂ ਮਿਲਣ।
ਕੀ ਆਸ ਰੱਖਦੇ ਹੋ ਮੋਦੀ ਤੋਂ?
ਮੋਦੀ ਦੇ ਕੋਈ ਆਸ ਨਹੀਂ ਸਾਨੂੰ।
ਕਿਹੜੀ ਪਾਰਟੀ ਤੋਂ?
ਫਿਰ ਹੁਣ ਆਪਣਾ ਕਿਸਾਨਾਂ ਦਾ ਕਿਹੜੀ ਪਾਰਟੀ ਸੰਵਾਰ ਸਕਦੀ ਹੈ?
ਸਾਰੀਆਂ ਜੀ, ਜਿਹੜਾ ਕੋਈ ਕੰਮ ਕਰੇਗੀ ਸਾਰੀਆਂ ਹੀ ਵਧੀਆ ਨੇ, ਆਪੋ ਆਪਣੇ ਥਾਂ ਤੇ, ਮਾੜੀ ਤੇ ਕੋਈ ਵੀ ਨਹੀਂ।
ਲੇਕਿਨ ਆਪਾਂ ਨੂੰ ਹੁਣ ਇੱਕ ਤਾਂ ਚੁਣਨਾ ਪੈਣਾ ਹੈ।
ਜਿਹੜਾ ਚੰਗਾ ਲੱਗੇਗਾ ਚੁਣ ਲੈਣਗੇ ਲੋਕ।
ਇਹੀ ਗੱਲ ਕਹਿ ਰਹੇ ਹਾਂ ਵੀ ਕਿਹੜਾ ਵਧੀਆ ਜਿਹੜਾ ਕਿਸਾਨਾਂ ਦੇ ਭਲੇ ਦੀ ਗੱਲ ਕਰਦੇ।
ਫੈਸਲੇ ਜੀ ਸਾਰੇ ਹੀ ਵਧੀਆ ਨੇ, ਸਾਰੇ ਕਹਿੰਦੇ ਨੇ ਮੈਂ ਆਹ ਕਰਾਂਗਾ, ਮੈਂ ਆਹ ਕਰਾਂਗਾ। ਉਹਦੇ ਟ- ਉਹਦੇ ਟਾਈਮ ਦੇ ਪਤਾ ਲੱਗੇਗਾ ਵੀ ਕਿਹੜਾ ਚੰਗਾ ਕਿਹੜਾ ਮਾੜਾ।
ਪਿੱਛੋਂ ਕੁਝ ਵੀ ਨਾ।
ਹੁਣ ਅਕਾਲੀ ਕਹਿੰਦੇ ਨੇ, ਕਹਿੰਦੇ ਅਸੀਂ ਬਹੁਤ ਕੁਝ ਕਰ ਦਾਂਗੇ।
ਕਹਿੰਦੇ ਤੇ ਸਾਰੇ ਹੀ ਨੇ, ਅਕਾਲੀ ਵੀ ਕਹਿੰਦੇ ਨੇ, ਦੂਜੇ ਵੀ ਕਹਿੰਦੇ ਨੇ, ਤੀਜੇ ਵੀ ਕਹਿੰਦੇ ਨੇ, ਸਾਰਾ ਕੁਝ ਹੀ ਕਹੀ ਜਾਂਦੇ ਨੇ। ਕੋਈ ਇਹ ਤਾਂ ਕਹਿੰਦਾ ਨਹੀਂ ਮੈਂ ਮਾੜਾ ਕਰਦਾ।
ਅਕਾਲੀ ਦਲ ਤੇ ਢੀਂਡਸਾ ਦਾ ਗੱਠਜੋੜ ਹੋਇਆ ਸੀ, ਪਰਮਿੰਦਰ ਫਿਰ ਰੁੱਸ ਗਏ।
ਮੰਨ ਜਾਏਗਾ ਰੁੱਸ ਗਿਆ ਤਾਂ।
ਕੀ ਲੱਗਦਾ ਮੰਨ ਜਾਣਾ ਚਾਹੀਦਾ?
ਮੰਨ ਜਾਏਗਾ। ਅਸੀਂ ਇੱਥੇ ਹਵਾ ਬਹੁਤ
ਕੋਈ ਸਵਾਲ?
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਪਰਮਿੰਦਰ ਢੀਂਡਸੇ ਨੂੰ ਇਹਨਾਂ ਨਾਲ ਮਿਲਣਾ ਚਾਹੀਦਾ ਜਾਂ ਆਪ ਇਲੈਕਸ਼ਨ ਨਾਲ ਖੜਾ ਹੋਣਾ ਜਾਣਾ ਚਾਹੀਦਾ?
ਉਹ ਤਾਂ ਉਹਦੀ ਮਰਜ਼ੀ ਹੈ ਜੀ, ਮਿਲ ਵੀ ਸਕਦਾ, ਆਪ ਵੀ ਖੜਾ ਹੋ ਸਕਦਾ।
ਕਾਂਗਰਸ ਦਾ ਕਹਿੰਦੇ ਅਸੀਂ ਬਹੁਤ ਕੁਝ ਕੀਤਾ, ਕਾਂਗਰਸ ਬੀਬੀ ਭੱਠਲ ਨੇ ਕੀਤਾ ਕੁਝ?
ਕੁਛ ਨਹੀਂ, ਕੋਈ ਨਹੀਂ ਸਵਾਰਿਆ ਉਹਨਾਂ।
ਜਾਂ ਕਿਵੇਂ ਦੇਖਦੇ ਹੋ ਇਸ ਵਾਰ ਕਿਵੇਂ ਦੀ ਰਹਿਣ ਵਾਲੀਆਂ ਨੇ?
ਚੋਣਾਂ ਪਹਿਲੀ ਵਾਰੀ ਤਾਂ ਨਹੀਂ ਆਈਆਂ ਕੋਈ, ਇਹ ਤਾਂ ਆਏ ਪੰਜ ਸਾਲ ਬਾਅਦ ਆਉਂਦੀਆਂ ਨੇ। ਇੱਥੇ ਆਪਦੇ ਆਪ ਦਾ ਡਮਰੂ ਵਜਾ ਕੇ ਵਗ ਜਾਂਦੇ, ਪੱਲੇ ਕਿਸੇ ਦੇ ਕੱਖ ਨਹੀਂ।
ਤੇ ਜਿਵੇਂ ਕਿ ਬੀਜੇਪੀ ਹੈ, ਕਹਿੰਦੀ ਅਸੀਂ ਵਾਰ ਅਸੀਂ ਰਾਮ ਮੰਦਿਰ ਦਾ ਹੱਲ ਕੀਤਾ।
ਇਕੱਲੀ ਬੀਜੇਪੀ ਨਹੀਂ ਕਹਿੰਦੀ, ਸਾਰੇ ਹੀ ਕਹਿੰਦੇ ਨੇ ਜੇ ਅਸੀਂ ਐਂ ਕਰਿਆ ਐਂ ਕਰਿਆ। ਕਰਦਾ ਕਰਾਉਂਦਾ ਕੌਣ ਹੈ?
ਮੌਜੂਦਾ ਸਰਕਾਰ ਨੇ ਕੁਝ ਕੀਤਾ?
ਕੁਛ ਵੀ ਨਹੀਂ ਕਰਨਾ। ਕਿਸੇ ਬਿਜਲੀ ਇੱਕ ਟਿਕਿਆ ਤੇ ਇੱਕ ਜਿਵੇਂ ਕੋ- ਕੋਈ ਟੌਫੀ ਦੇ ਦਿੰਦਾ ਬੱਚੇ ਨੂੰ, ਉਹ ਕੰਮ ਕਰਤਾ।
ਠੀਕ ਹੈ ਕਿ ਨਹੀਂ? ਹੋਰ ਕਰਨਾ ਕੀ?
ਇਹ ਕਹਿੰਦੇ ਨੌਜਵਾਨਾਂ ਨੂੰ ਨੌਕਰੀਆਂ ਵੀ ਦੇਤੀਆਂ ਸੀ।
ਨੌਜਵਾਨ ਕਿਹੜੀ ਨੌਕਰੀਆਂ ਨੇ? ਨੌਜਵਾਨ ਆਪ- ਆਪਣੀ ਨੌਜਵਾਨ ਨਾਲ ਫਿਰਦੇ ਨੇ ਧੱਕੇ ਖਾਂਦੇ ਇੱਥੇ।
ਸਿਮਰਜੀਤ ਮਾਨ ਪਿਛਲੀ ਵਾਰੀ ਲੋਕ ਸਭਾ ਦੇ ਵਿੱਚ ਐਮਪੀ ਬਣੇ ਸੀ, ਇਸ ਵਾਰ ਕਿਵੇਂ ਦੇਖਦੇ ਹੋ, ਕੀਤਾ ਕੁਛ?
ਫੇਰ ਉਹੀ ਗੱਲ, ਜੇ ਕਰਿਆ ਹੁੰਦਾ ਫਿਰ ਕੱਢਣ ਦੀ ਲੋੜ ਨਹੀਂ ਪੈਂਦੀ, ਉਹ ਤਾਂ ਆਪਦੇ ਆਪ ਹੀ ਜਿੱਤ ਜਾਂਦਾ ਬੰਦਾ, ਉਹਨੂੰ ਫਿਰ ਫਿਰਨ ਦੀ ਲੋੜ ਨਹੀਂ ਪੈਂਦੀ। ਜਿਹੜੇ ਲੋਕ ਕੁਛ ਕਰਦੇ ਨੇ ਨਾ, ਉਹਨਾਂ ਨੂੰ ਖੜੇ ਹੋਣ ਦੀ ਲੋੜ ਹੀ ਨਹੀਂ ਪੈਂਦੀ ਹੈ, ਲੋਕ ਆਪ ਹੀ ਖੜੇ ਕਰਦੇ ਨੇ।
ਕਾਂਗਰਸ ਉਮੀਦਵਾਰ ਨੇ ਭੁਲੱਥ ਤੋਂ ਲਿਆ ਕੇ ਖਹਿਰਾ ਲਿਆਂਦਾ ਹੈ, ਕਿਵੇਂ ਲੱਗਦਾ, ਮਾਰੂਗਾ ਬਾਜੀ?
ਕੁਛ ਨਹੀਂ, ਕਾਂਗਰਸ ਦਾ ਕੁਛ।
ਅੰਕਲ ਜੀ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਜਿਹੜੀਆਂ ਨੇੜੇ ਆਈਆਂ ਨੇ, ਇਸ ਵਾਰ ਕਿਸ ਦਾ ਪਲੜਾ ਭਾਰੀ ਰਹੇਗਾ?
ਕੋਈ ਮਤਲਬ ਕਿਸੇ ਦਾ ਉਹ ਨਹੀਂ ਹੈਗਾ ਜੀ ਇੱਥੇ, ਨਿਊਟਰਲ ਜਿਹਾ ਰਲਮਾ ਮਿਲਣਾ ਹੁੰਗਾਰਾ। ਹੂੰ ਬਈ ਮਤਲਬ ਕੋਈ ਕਿਸੇ ਨੂੰ ਕਹੀ ਜਾਂਦਾ, ਕੋਈ ਕਿਸੇ ਨੂੰ ਕਹਿੰਦਾ, ਠੋਸ ਕੋਈ ਨਹੀਂ। ਹੂੰ, ਅੱਛਾ ਠੋਸ ਸਰਕਾਰ ਚਾਹੀਦੀ ਹੈ ਜਿਹੜਾ ਕੰਮ ਕਰਾ ਸਕੇ, ਕਿਸੇ ਦੀ ਹੋਏ।
ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਮੰਨ ਲਓ, ਉਹ ਕਹਿੰਦੇ ਅਸੀਂ ਤਿੰਨ ਸੌ ਯੂਨਿਟ ਹੈ ਜਿਹੜੀ ਮਹੀਨੇ ਦੀ ਫਰੀ ਵੀ ਦੇਤੀ, ਪੰਤਾਲੀ ਹਜ਼ਾਰ ਬੰਦਿਆਂ ਨੂੰ ਨੌਕਰੀ ਵੀ ਦੇਤੀ।
ਤਿੰਨ ਸੌ ਨਾਲ ਕੀ ਬਣ ਗਿਆ ਜੀ? ਜੇ ਬਿਜਲੀ ਦੇ ਤੀ, ਹੋਰ ਵੀ ਕੁਛ ਦਿੱਤਾ ਜਿਹੜਾ ਬੱਚਿਆਂ ਦੇ ਨੌਕਰੀਆਂ ਨੇ, ਕਿਹੜੇ ਨੂੰ ਮਿਲ ਗਈ ਨੌਕਰੀ? ਹੂੰ
ਤੇ ਸਿਮਰਜੀਤ ਮਾਨ ਪਿਛਲੀ ਵਾਰੀ ਲੋਕ ਸਭਾ ਮੈਂਬਰ ਬਣੇ, ਇਸ ਵਾਰ ਕਿਵੇਂ ਦਾ ਰਹੇਗਾ?
ਮੁੜ ਕੇ ਆਇਆ ਜੀ, ਲੋਕਾਂ ਦਾ ਹਾਲ ਚਾਲ ਪੁੱਛਣ ਮੁੜ ਕੇ ਆਇਆ। ਅੱਛਾ ਐਮ ਪੀ ਬਣ ਗਿਆ, ਫਿਰ ਉਹ ਆਉਣਾ ਚਾਹੀਦਾ ਪਬਲਿਕ ਦਾ ਆਉਣਾ ਜਾਣਾ ਇਹ ਵਧੂਗਾ। ਹੂੰ
ਬੀਜੇਪੀ ਨੇ ਰਾਮ ਮੰਦਿਰ ਨੂੰ ਦੀ ਉਸਾਰੀ ਕਰਵਾਤੀ, ਕਿਵੇਂ ਦੇਖਦੇ ਹੋ?
ਸਾਰੇ ਕਰਾ ਦੀ ਚੰਗੀ ਗੱਲ ਆ। ਬਾਕੀ ਇਹ ਵੀ ਜਿਹੜਾ ਕੰਮ ਕਰਾਊਗਾ ਉਹ ਆਪੇ ਆਟੋਮੈਟਿਕਲੀ ਜਿੱਤ ਜੂਗਾ ਜੀ, ਲੋਕ ਉਹਨੂੰ ਆਪੇ ਚਾਹੁਣ ਲੱਗ ਜਾਣਗੇ।
ਬਾਰਡਰ ਤੇ ਜਿਹੜੇ ਕਿਸਾਨ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਜਾਇਜ਼ ਮੰਗਾਂ ਮੰਨੀਆਂ ਜਾਣਗੀਆਂ ਕਿਸੇ ਦੀ ਵੀ ਨੇ, ਨਜਾਇਜ਼ ਨਹੀਂ ਮੰਨਣੀ। ਜਾਇਜ਼ ਮੰਗ ਜਾਇਜ਼ ਮੰਗਾਂ ਮੰਨਣੀਆਂ ਵੀ ਚਾਹੀਦੀਆਂ ਨੇ।
ਅੱਜ ਇਹ ਜਿਵੇਂ ਕਿ ਇਕੱਲਾ ਬੀਜੇਪੀ ਦਾ ਵਿਰੋਧ ਕਰ ਰਹੇ ਨੇ ਮੰਨ ਲਓ, ਕਿਵੇਂ ਦਾ ਲੱਗਦਾ ਤੁਹਾਨੂੰ ਵੀ ਹੋਣਾ ਚਾਹੀਦਾ ਕਿ ਨਹੀਂ?
ਹੂੰ ਉੱਪਰੋਂ ਕੁਛ ਨਹੀਂ, ਵਿੱਚੋਂ ਕੁਛ ਨਹੀਂ, ਅੰਦਰੋਂ ਘੱਟ ਵਿਰੋਧ ਕਰਦੇ, ਬਾਹਰੋਂ ਦਿਖਾਵਾ ਜ਼ਿਆਦਾ ਕਰਦੇ।
ਹੁਣ ਕਾਂਗਰਸ ਪਾਰਟੀ ਨੇ ਭੁਲੱਥ ਤੋਂ ਉਮੀਦਵਾਰ ਖਹਿਰਾ ਲਿਆਤਾ, ਲੱਗਦਾ ਕੁਛ ਕੁ ਹੋਊਗਾ ਉਰੇ?
ਉਹਦੇ ਨਾਲ ਕੀ ਫਰਕ ਪੈਣਾ ਜੀ?
ਬੀਬੀ ਭੱਠਲ ਦਾ ਕਿੰਨਾ ਕੁ ਰਸੂਖ ਦੇਖਦੇ ਹੋ ਲਹਿਰਾ ਹਲਕੇ 'ਚ?
ਬੀਬੀ ਭੱਠਲ ਨੇ ਕੰਮ ਕਰਾਏ ਹੁੰਦੇ, ਆਪ ਆਪੇ ਜਿੱਤੇ ਨੇ, ਪਹਿਲਾਂ ਜਿੱਤਦੀ ਨਹੀਂ ਜੀ।
ਹਾਂ।
ਪਹਿਲਾਂ ਜਿੱਤਦੀ ਨਹੀਂ।